ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਚਰਚਾ ਬੜੀ ਅਲੱਗ ਤੋਂ ਚਰਚਾ ਹੈਗੀ ਆ। ਅਸੀਂ ਗੱਲ ਕੀਤੀ ਸੀ ਰੁੱਖ ਦੇ ਸੈਕਸ਼ੂਅਲ ਸਾਈਕਲ ਬਾਰੇ, ਤੇ ਇਹ ਇਸ ਸਾਈਕਲ ਵਾਸਤੇ ਪੋਲੀਨੇਸ਼ਨ ਬਹੁਤ ਜ਼ਰੂਰੀ ਆ ਅੱਗੇ ਆਪਦੇ ਰੁੱਖਾਂ ਨੂੰ ਜਨਰੇਸ਼ਨ ਅੱਗੇ ਤੋਰਨ ਵਾਸਤੇ। ਜੇ ਮੇਲ ਜਿਹੜਾ ਪੋਲਨ ਆ ਫੀਮੇਲ ਤੇ ਉਹ 'ਤੇ ਜਾਊਗਾ, ਫੀਮੇਲ ਫੁੱਲ ਤੇ ਜਾਊਗਾ, ਤਾਂ ਹੀ ਅੱਗੇ ਫਰਟੀਲਾਈਜੇਸ਼ਨ, ਤਾਂ ਹੀ ਫਲ ਬਣਨੇ, ਤਾਂ ਹੀ ਸੀਡ ਬਣਨੇ ਆ। ਹੁਣ ਇੱਕ ਇੱਥੇ ਐਗਜ਼ਾਮਪਲ ਲਵਾਂਗੇ Bog Orchid ਦੀ। ਇਹ ਨਾਰਥ ਅਮਰੀਕਾ ਦੇ ਜਿਹੜੇ ਠੰਡੇ ਇਲਾਕੇ ਹੈਗੇ ਆ ਜਾਂ ਰਸ਼ੀਆ ਦੇ, ਸਕੈਂਡੀਨੇਵੀਆ ਦੇ ਠੰਡੇ ਇਲਾਕਿਆਂ 'ਚ ਇਹ ਪੌਦੇ ਪਾਏ ਜਾਂਦੇ, ਛੋਟੇ ਪੌਦੇ ਇਹ। ਮਤਲਬ ਇਹ ਔਰਚਿਡ ਕੀ ਕਰਦਾ, ਪੋਲੀਨੇਸ਼ਨ ਵਾਸਤੇ ਇਹਨੂੰ ਬੀਜ ਦੀ ਰਿਕੁਆਇਰਮੈਂਟ ਆ, ਮੱਖੀਆਂ ਚਾਹੀਦੀਆਂ, ਪਰ ਇੰਨੇ ਠੰਡੇ ਇਲਾਕੇ ਵਿੱਚ ਸਵੈਂਪੀ ਕੰਡੀਸ਼ਨ ਹੋਣ ਕਰਕੇ ਮੱਖੀਆਂ ਨਹੀਂ ਮਿਲ ਪਾਉਂਦੀਆਂ। ਫਿਰ ਇਹ ਵਰਤਾਰਾ ਕਰਦਾ ਹੈਗਾ ਬੜਾ ਇੰਟਰਸਟਿੰਗ। ਇਹ ਜਿਹੜਾ Bog Orchid ਹੈਗਾ, ਇਹ ਮਤਲਬ ਕਹਿਣ ਦਾ ਮਨੁੱਖਾਂ ਦੀ ਜਿਹੜੀ ਸ਼ੈਂਟ ਹੁੰਦਾ, ਜਿਵੇਂ ਪਸੀਨੇ ਦੀ ਸਮੈਲ ਵਾਂਗੂ ਇਹ ਆਪਣਾ ਢਾਲ ਲੈਂਦਾ ਆਪਣੀ ਜਿਹੜੀ ਫੁੱਲਾਂ ਫੁੱਲਾਂ ਦੀ ਫਰੈਗਰੈਂਸ ਨੂੰ। ਹੁਣ ਕੀ ਹੁੰਦਾ, ਉੱਥੇ ਮੱਛਰ ਹੁੰਦੇ ਆ, ਔਰ ਮੱਛਰ ਮੱਛਰ ਕੀ ਆ, ਹਮੇਸ਼ਾ ਮਤਲਬ ਕਹਿੰਦਾ ਮਤਲਬ ਬਲੱਡ ਸੱਕਰ ਬੋਲਦੇ ਆ, ਹਿਊਮਨ ਬਲੱਡ ਖਾਂਦੇ ਆ ਮਤਲਬ। ਹੁਣ ਕੀ ਕਰਦਾ ਇਹ Bog Orchid, ਇਹ ਆਪਣੀ ਜਿਹੜੀ ਫਰੈਗਰੈਂਸ ਹੈਗੀ ਆ ਫੁੱਲਾਂ ਦੀ, ਉਹ ਹਿਊਮਨ ਸੈਂਟ ਜਿਹੜੀ ਉਹਨੂੰ ਪਸੀਨੇ ਵਾਂਗੂ ਕਰ ਲੈਂਦਾ ਹੈਗਾ, ਤਾਂ ਕਿ ਮੋਸਕੀਟੋ ਇਹਦੇ ਵੱਲ ਨੂੰ ਬਰੀ- ਮਤਲਬ ਅਟਰੈਕਟ ਹੋਣ। ਹੁਣ ਜਦੋਂ ਮੱਛਰ ਇਹਦੇ ਕੋਲ ਜਾਂਦੇ ਆ ਤਾਂ ਮੱਛਰ ਮਤਲਬ ਕਹਿੰਦਾ ਨਾ ਸਮਝਦੇ ਹੋਏ ਉੱਥੇ ਤੇ ਪੋਲੀਨੇਸ਼ਨ 'ਚ ਹੈਲਪ ਕਰ ਦਿੰਦੇ ਆ। ਉੱਥੇ ਇੱਕ ਜੋ ਇੱਥੇ ਜਾਂਦੇ ਆ ਹਿਊਮਨ ਸਮਝ ਕੇ ਉਹਨੂੰ, ਤਾਂ ਉੱਥੋਂ ਪੋਲਨ ਚੱਕ ਕੇ ਦੂਜੇ ਫਲਾਵਰ ਤੱਕ ਲੈ ਜਾਂਦੇ, ਉੱਥੇ ਫਰਟੀਲਾਈਜੇਸ਼ਨ ਹੋ ਜਾਂਦੀ। ਮਤਲਬ ਦੇਖੋ ਤੁਸੀਂ ਦੁਨੀਆ ਤੇ ਕਿੰਨੀ ਇੰਟਰਸਟਿੰਗ ਗੱਲ ਹੋਈ ਵੀ ਪੋਲੀਨੇਸ਼ਨ ਲਈ ਇੱਥੇ ਇਸ ਰੁੱਖ ਦੇ ਫੁੱਲਾਂ ਨੇ ਹਿਊਮਨ ਸ਼ੈਂਟ ਦੀ ਸਮੈਲ ਮਤਲਬ ਪੈਦਾ ਕੀਤੀ। ਤਾਂ ਇਹਦੇ ਤੋਂ ਇੱਕ ਹੋਰ ਗੱਲ ਨਿਕਲ ਕੇ ਆ ਰਹੀ ਆ ਵੀ ਮਨੁੱਖ ਤੇ ਰੁੱਖ ਹੈਗੇ ਆ ਬਹੁਤ ਸਦੀਆਂ ਤੋਂ ਜਿਉ- ਜਿਉਂਦੇ ਆ ਰਹੇ ਇਕੱਠੇ। ਤਾਂ ਇੱਥੇ ਇਹ ਵੀ ਹੋ ਸਕਦਾ ਵੀ ਜਿਹੜੇ ਰੁੱਖ ਹੈਗੇ ਆ ਮਨੁੱਖਾਂ ਦੇ ਨੂੰ ਸਮਝਦੇ ਆ, ਰੁੱਖ- ਉਹਨਾਂ ਦੇ ਪਸੀਨੇ ਤੱਕ ਨੂੰ ਸਮਝਦੇ ਆ। ਇਹ ਬਹੁਤ ਵੱਡੀ ਇੱਕ ਇੱਥੇ ਸਮਝ ਸਮਝ ਕੇ ਆ ਰਹੀ ਹੈਗੀ ਆ ਗੱਲ ਜਿਹੜੀ ਹੈਗੀ ਆ, ਰੁੱਖਾਂ ਤੇ ਮਨੁੱਖਾਂ ਦਾ ਰਿਸ਼ਤਾ ਜਿਹੜਾ ਹੈਗਾ। ਉਸ ਤੋਂ ਬਾਅਦ ਗੱਲ ਨਿਕਲ ਕੇ ਆ ਰਹੀ ਵੀ ਜਦੋਂ ਉਹ ਮੋਸਕੀਟੋ ਜਾ ਕੇ ਉਹਨੂੰ ਪੋਲੀਨੇਸ਼ਨ ਕਰਦਾ ਤਾਂ ਉਹਨੂੰ ਖਾਲੀ ਨਹੀਂ ਜਾਣ ਦਿੰਦਾ। ਫੁੱਲ ਜਿਹੜੇ ਹੈਗੇ ਆ, ਫੁੱਲ ਨੂੰ ਮਤਲਬ ਨੈਕਟਰ ਦਿੰਦੇ ਆ, ਮਤਲਬ ਕੁਛ ਕਾਰਬੋਹਾਈਡਰੇਟ ਦਿੰਦੇ ਵੀ ਤਾਂ ਕਰਕੇ ਮੇਰੀ ਇਹਨੇ ਮਦਦ ਕੀਤੀ ਹੈ ਪੋਲੀਨੇਸ਼ਨ ਵਾਸਤੇ, ਵੀ ਖਾਲੀ ਨਾ ਜਾਵੇ, ਵੀ ਕੁਛ ਖਾ ਕੇ ਜ਼ਰੂਰ ਜਾਵੇ। ਬਲੱਡ ਚਾਹੇ ਨਾ ਮਿਲੇ ਉਹਨੂੰ, ਪਰ ਉੱਥੋਂ ਸ਼ੂਗਰ ਜ਼ਰੂਰ ਦੇ ਦਿੰਦੇ ਆ ਪਲਾਂਟ ਜਿਹੜੇ ਹੈਗੇ ਆ। ਇੱਥੇ ਸਾਨੂੰ ਸਮਝਣਾ ਪੈਣਾ ਵੀ ਇਸ Bog Orchid ਤੋਂ ਇਹ ਸਮਝ ਸਾਨੂੰ ਲੱਗ ਰਹੀ ਹੈ ਵੀ ਰੁੱਖ ਜਿਹੜੇ ਹੈਗੇ ਆ ਪੋਲੀਨੇਸ਼ਨ ਵਾਸਤੇ ਕਿੱਥੇ ਤੱਕ ਜਾ ਸਕਦੇ ਹੈਗੇ ਆ, ਔਰ ਪੋਲੀਨੇਸ਼ਨ ਜਿਹੜੀ ਹੈਗੀ ਆ ਮੇਲ ਤੇ ਫੀਮੇਲ ਫੁੱਲਾਂ ਵਿੱਚ ਆਪਸ ਵਿੱਚ ਸ- ਮਤਲਬ ਇੱਕ ਸੈਕਸ਼ੂਅਲ ਸਾਈਕਲ ਵਾਸਤੇ ਜ਼ਰੂਰੀ ਆ। ਤਾਂ ਉੱਥੋਂ ਜਾ ਕੇ ਫਰਟੀਲਾਈਜੇਸ਼ਨ ਹੋ ਕੇ ਉਹਨਾਂ ਦਾ ਫਲ ਬਣਦੇ ਆ, ਫਲ ਬਣਨ ਤੋਂ ਬਾਅਦ ਉਹਦੇ ਬੀਜ ਬਣਦੇ, ਉਹਦੇ ਬੱਚੇ ਬਣਦੇ ਹੈਗੇ ਆ। ਇਹ ਸਿਮਿਲਰ ਪ੍ਰਕਿਰਿਆਵਾਂ ਜਿਹੜੇ ਹੈਗੇ ਸਾਡੇ ਮੇਲ ਤੇ ਫੀਮੇਲ, ਜਿਹੜੇ ਮੇਲ ਸਪਰਮ ਹੈਗੇ ਆ, ਉਹ ਐਗ ਨਾਲ, ਫੀਮੇਲ ਐਗ ਨਾਲ ਜਦੋਂ ਫਿਊਜ਼ ਕਰਦੇ, ਉਦੋਂ ਬਾਅਦ ਜਾ ਕੇ ਫਰਟੀਲਾਈਜੇਸ਼ਨ ਹੋ ਕੇ ਬੱਚਾ ਪੈਦਾ ਹੁੰਦਾ। ਇਸੇ ਤਰ੍ਹਾਂ ਜਿਹੜੇ ਅਹ, ਜਿਹੜੇ ਰੁੱਖ ਹੈਗੇ ਉਹ ਸਾਰੀ ਪ੍ਰਕਿਰਿਆਵਾਂ ਸੇਮ ਕਰਦੇ। ਉਹ ਪੋਲੀਨੇਸ਼ਨ ਕਰਾਉਣ ਲਈ ਮਤਲਬ ਮੇਲ ਤੇ ਫੀਮੇਲ ਫੁੱਲਾਂ ਵਿੱਚ ਆਪਸ ਵਿੱਚ ਜੋੜਨ ਲਈ ਕਿਸੇ ਹੱਦ ਤੱਕ ਜਾ ਸਕਦੇ ਆ। ਈਵਨ ਇਸ ਕੇਸ ਵਿੱਚ ਕੀ ਆ, ਉਹਨਾਂ ਨੇ ਬੰਦੇ ਦੀ ਪਸੀਨੇ ਤੱਕ ਦੀ ਸਮੈਲ ਨੂੰ ਫੁ- ਫੁੱਲਾਂ ਰਾਹੀਂ ਮਤਲਬ ਮੋਸਕੀਟੋ ਨੂੰ ਅਟਰੈਕਟ ਕਰਨ ਵਾਸਤੇ ਲਿਆਂਦੀ। ਤਾਂ ਇੱਥੇ ਤੱਕ ਰੁੱਖਾਂ ਦੀ ਸਾਂਝ ਜਿਹੜੀ ਹੈ ਰੁੱਖਾਂ ਨਾਲ ਆਪਾਂ, ਜਿਹੜੀ ਮਨੁੱਖਾਂ ਦੀ ਸਾਂਝ ਹੈਗੀ ਰੁੱਖਾਂ ਨਾਲ ਆਪਾਂ ਸਮਝ ਸਕਦੇ ਹੈਗੇ ਇਸ ਇਸ ਐਗਜ਼ਾਮਪਲ ਤੋਂ, Bog Orchid ਤੋਂ ਐਗਜ਼ਾਮਪਲ ਤੋਂ।